ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਸਭ ਜੀਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਲਾਈਵ ਇਨ ਵਿੱਚ ਰਹਿਣਾ ਕਿਉਂ ਬਣ ਰਿਹਾ ਨੌਜਵਾਨਾਂ ਦੀ ਪਹਿਲੀ ਪਸੰਦ? ਇੱਥੇ ਪੜ੍ਹੋ ਇਸ ਨਾਲ ਜੁੜੇ ਕਾਨੂੰਨੀ ਦਾਅ ਤੇ ਪੇਚ। ਪਿਛਲੇ ਸਾਲ ਸਾਲਾਂ ਵਿੱਚ ਮੈਟਰੋ ਸ਼ਹਿਰਾਂ ਵਿੱਚ ਲਵ ਇਨ ਰਿਲੇਸ਼ਨਸ਼ਿਪ ਦਾ ਰੁਝਾਨ ਤੇਜ਼ੀ ਨਾਲ ਵਧ ਰਿਹਾ ਹੈ। ਇਹ ਅਮੀਰ ਲੋਕਾਂ ਵਿੱਚ ਆਮ ਹੋ ਗਿਆ ਹੈ। ਜੇਕਰ ਕੋਈ ਵੀ ਬਾਹਰ ਰਹਿੰਦਾ ਹੈ ਤਾਂ ਉਹ ਆਪਣੇ ਸਾਥੀ ਨਾਲ ਲਿਵ ਇਨ ਰਿਲੇਸ਼ਨਸ਼ਿਪ ਵਿੱਚ ਰਹਿਣਾ ਪਸੰਦ ਕਰਦਾ ਹੈ। ਹਾਲਾਂਕਿ ਹੁਣ ਮੱਧ ਵਰਗ ਦੇ ਲੋਕ ਲੋਕ ਵੀ ਇਸ ਨੂੰ ਅਪਣਾ ਰਹੇ ਹਨ। ਜੇਕਰ ਉਹ ਆਪਣੇ ਰਿਸ਼ਤੇ ਪ੍ਰਤੀ ਗੰਭੀਰ ਹਨ ਤਾਂ ਇਸ ਸਮੇਂ ਦੌਰਾਨ ਉਹ ਦੇਖਦੇ ਹਨ ਕਿ ਉਹ ਆਪਣੇ ਸਾਥੀਆਂ ਨਾਲ ਆਪਣੀ ਭਵਿੱਖ ਦੀ ਜ਼ਿੰਦਗੀ ਬਿਤਾ ਸਕਣਗੇ ਤਾਂ ਸਕਣਗੇ ਜਾਂ ਨਹੀਂ। ਪਰ ਹਰ ਇੱਕ ਦੇ ਆਪਣੇ ਫਾਇਦੇ ਅਤੇ ਨੁਕਸਾਨ ਹਨ। ਵਰਤਮਾਨ ਵਿੱਚ ਇਹ ਭਾਰਤ ਵਿੱਚ ਪੂਰੀ ਤਰ੍ਹਾਂ ਕਾਨੂੰਨੀ ਹੋ ਗਿਆ ਹੈ ਕਿ ਯਾਨੀ ਕੋਈ ਵੀ ਜੋੜਾ ਹੁਣ ਬਿਨਾਂ ਕਿਸੇ ਝਿਜਕ ਅਤੇ ਵਿਆਹ ਦੇ ਇਕੱਠੇ ਰਹਿਣ ਰਹਿ ਸਕਦਾ ਹੈ। ਇਹ ਅਸੀਂ ਨਹੀਂ ਕਹਿੰਦੇ, ਸਗੋਂ ਪੈ ਦੇਵੈਤੀ ਕਹਿੰਦੇ ਹਨ। ਉਹਨਾਂ ਦੇ ਉਹਨਾਂ ਨੇ ਇਸ ਬਾਰੇ ਵਿਸਥਾਰਪੂਰਵਕ ਵਿੱਚ ਜਾਣਕਾਰੀ ਦਿੱਤੀ ਦਿੱਤੀ ਹੈ। ਅੱਜ ਅਸੀਂ ਤੁਹਾਨੂੰ ਲਿਵ ਇਨ ਰਿਲੇਸ਼ਨਸ਼ਿਪ ਵਿੱਚ ਰਹਿਣ ਦੇ ਨੁਕਸਾਨ ਅਤੇ ਇਸ ਦੇ ਕਾਨੂੰਨ ਬਾਰੇ ਦੱਸਾਂਗੇ। ਕੀ ਹੈ ਲਿਵ ਇਨ ਸ਼ਿਪ ਰਿਲੇਸ਼ਨਸ਼ਿਪ? ਪੈ ਦੈਵੈਤੀ ਨੇ ਦੱਸਿਆ ਹੈ ਕਿ ਲਿਵ ਇਨ ਰਿਲੇਸ਼ਨਸ਼ਿਪ ਦਾ ਅਰਥ ਹੈ ਵਿਆਹ ਤੋਂ ਬਿਨਾਂ ਇਕੱਠੇ ਰਹਿਣਾ। ਭਾਰਤ ਵਿੱਚ ਵਿਆਹ ਤੋਂ ਪਹਿਲਾਂ ਲੰਬੇ ਸਮੇਂ ਤੱਕ ਇਕੱਠੇ ਇਕੱਠੇ ਸਮਾਜ ਸੇਵਾ ਅਤੇ ਸੱਭਿਆਚਾਰ ਦੇ ਵਿਰੁੱਧ ਮੰਨਿਆ ਜਾਂਦਾ ਹੈ। ਹਿੰਦੂ ਧਰਮ ਵਿੱਚ ਏਕਪਤਨੀ ਵਰਤ ਨੂੰ ਸਭ ਤੋਂ ਪਵਿੱਤਰ ਵਿਆਹ ਮੰਨਿਆ ਜਾਂਦਾ ਹੈ। ਪਰ ਸਮੇਂ ਦੇ ਲੋਕਾਂ ਦੀ ਸੋਚ ਬਦਲ ਗਈ ਹੈ ਪਰ ਅਤੇ ਹੁਣ ਹੁਣ ਹੌਲੀ-ਹੌਲੀ ਲਿਵ ਇਨ ਰਿਲੇਸ਼ਨਸ਼ਿਪ ਨੂੰ ਵੀ ਸਵੀਕਾਰ ਕਰ ਸਵੀਕਾਰ ਕੀਤਾ ਜਾ ਰਿਹਾ ਹੈ। ਧੰਨਵਾਦ ਜੀ ਵੀਡੀਓ ਦੇਖ ਰਹੇ ਭੈਣ ਭਰਾਵਾਂ।